ਜੈ ਬਾਬੇ ਸ਼ੇਰਨੀ ਦੇ ਬੱਚੇ ਦੀ।
ਜੈ ਜੀ ਜੈ।
ਸ਼ੇਰਨੀ ਦੇ ਬੱਚੇ ਦੀ ਜੈ।
ਜੈ ਜੀ ਜੈ।
ਜੈ ਸ਼ੇਰਨੀ ਦੇ ਬੱਚੇ ਦੀ।
ਬਹਿ ਜਾਓ ਜੀ, ਬਹਿ ਜਾਓ, ਬਹਿ ਜਾਓ।
ਜੈ ਬਾਬੇ ਵੇਂਗਣੀ ਦੇ ਬੱਚੇ ਦੀ।
ਤੁਸੀਂ ਬੈਂਗਣੀ ਕਹੀ ਜਾਂਦੇ ਯਾਰ, ਸਾਰੇ ਤਾਂ ਸ਼ੇਰਨੀ ਦੇ ਬੱਚੇ ਕਹੀ ਜਾਂਦੇ ਜੀ।
ਉਹ ਤੂੰ ਮੇਰਾ ਬਾਬਾ ਬੇਟਾ ਨਾ, ਇਸ ਕਰਕੇ ਤੇ ਜਿਹਦੀ ਮੰਮੀ ਸੀ ਨਾ, ਇਹਦੇ ਵਿੱਚ ਕੋਈ ਕਾਰਨ ਸੀ।
ਹਾਂਜੀ।
ਤੇਰੀ ਜਿਹੜੀ ਮੰਮੀ, ਉਹ ਜਦੋਂ ਨਰਮਾ ਚੁਗਦੀ ਹੁੰਦੀ ਸੀ ਤੇ ਸਭ ਤੋਂ ਜ਼ਿਆਦਾ ਚੁਗਦੀ ਸੀ।
ਹਾਂਜੀ। ਠੀਕ ਆ ਜੀ।
ਤੇ ਜਦੋਂ ਇਹ ਝੋਨਾ ਲਾਉਂਦੀ ਤੇ ਪਾਲ ਲੈ ਕੇ ਭੱਜ ਜਾਂਦੀ ਸੀ, ਤੇ ਇਹਦੀਆਂ ਸਗੀਆਂ ਸੁਧਰੀਆਂ ਜਿਹੜੀਆਂ ਜਠਾਣੀਆਂ ਦਰਾਣੀਆਂ, ਇਹਨੂੰ ਕਹਿੰਦੀਆਂ ਸੀ ਸ਼ੇਰਨੀ ਆ ਗਈ, ਕਿਉਂਕਿ ਤੇਰੀ ਮੰਮੀ ਮੇਰਾ ਮਾਨ ਤਾਨ ਕਰਦੀ, ਮੇਰਾ ਨਾਂ ਨਹੀਂ ਲੈਂਦੀ।
ਅੱਛਾ।
ਉਹ ਕਹਿੰਦੀ ਆ ਬੋਲਦੇ ਨਹੀਂ ਜੀ, ਜਾਂ ਬੱਚੇ ਦਾ ਨਾਂ ਕਹਿੰਦੀ ਗੁਰਵਿੰਦਰ ਦਾ ਡੈਡੀ ਬੋਲੋ।
ਠੀਕ ਹੈ ਜੀ।
ਹੈਨਾ, ਇਸ ਕਰਕੇ ਮੈਂ ਇਹਦਾ ਨਾਂ ਨਹੀਂ ਲੈਣਾ ਚਾਹੁੰਦਾ, ਪਰ ਤੂੰ ਕਹਿਤਾ ਵੀ ਮੈਂ ਇਹਦਾ ਕਾਰਨ ਕੀ ਹੈ, ਇਹ ਕਰਕੇ ਤੇਰੀ ਮਾਂ ਦਾ ਨਾਂ ਸ਼ੇਰਨੀ ਸੀ, ਇਹ ਕਰਕੇ ਮੈਂ ਤੈਨੂੰ ਵੇਂਗਣੀ ਦਾ ਬੱਚਾ ਕਿਹਾ ਹੈ।